ਬ੍ਰਹਮ ਮਹੂਰਤ, ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਜ਼ਰੂਰ ਉੱਠੋ। 2-2:30 ਵਜੇ ਉੱਠ ਕੇ, ਜੇ ਇਸ਼ਨਾਨ ਨਹੀਂ ਕਰ ਸਕਦੇ, ਉੱਠ ਕੇ ਆਪਣੇ ਬੈੱਡ ਦੇ, ਮੰਜੇ ਦੇ ਸਿਰ ਵਾਲੇ ਪਾਸੇ, ਸਰ੍ਹਾਣੇ ਵਾਲੇ ਪਾਸੇ ਨੂੰ ਮੁੱਖ ਕਰਕੇ ਬੈਠ ਜਾਓ, ਚੌਂਕੜਾ ਮਾਰ ਕੇ, ਤੇ ਉਸ ਸਮੇਂ ਵਾਹਿਗੁਰੂ ਗੁਰਮੰਤਰ ਦਾ ਜਾਪ, ਮੂਲ ਮੰਤਰ ਦਾ ਜਾਪ, ਜੇ ਤੁਸੀਂ ਹਿੰਦੂ ਹੋ ਆਪਣੇ ਕ੍ਰਿਸ਼ਨ ਰਾਧਾ ਰਾਮ ਦਾ ਜਾਪ, ਜੇ ਤੁਸੀਂ ਮੁਸਲਮ ਹੋ ਅੱਲਾਹ ਤਾਲਾ ਉਸ ਖੁਦਾ ਨੂੰ ਯਾਦ ਕਰੋ, ਸ੍ਰਿਸ਼ਟੀ ਨੂੰ ਬਣਾਉਣ ਵਾਲੇ ਉਸ ਸੁਪਰੀਮ ਪਾਵਰ ਨੂੰ, ਅਕਾਲ ਪੁਰਖ ਨੂੰ, ਜਿਸ ਦਾ ਕਣ ਕਣ ਦੇ ਵਿੱਚ ਨਿਵਾਸ ਆ, ਜਿਸ ਨੇ ਸਾਨੂੰ ਬਣਾਇਆ, ਪੂਰੀ ਸ੍ਰਿਸ਼ਟੀ ਨੂੰ ਬਣਾਇਆ, ਆਕਾਸ਼ ਪਤਾਲ ਬਣਾਏ, ਜਿਸ ਨੇ ਬਨਸਪਤੀ ਪਸ਼ੂ ਪੰਛੀ ਬਣਾਏ, ਕਣ ਕਣ ਦੇ ਵਿੱਚ ਜਿਹਦਾ ਨਿਵਾਸ ਆ, ਉਸ ਦੀ ਯਾਦ ਦੇ ਵਿੱਚ ਅੰਮ੍ਰਿਤ ਵੇਲੇ ਜ਼ਰੂਰ ਬੈਠੋ। ਜੇ ਤੁਸੀਂ ਇਸ਼ਨਾਨ ਨਹੀਂ ਕਰਨਾ, ਆਲਸ ਆਉਂਦਾ, ਸਟਾਰਟਿੰਗ ਦੇ ਵਿੱਚ 15 ਮਿੰਟ ਸ਼ੁਰੂ ਕਰੋ। 15 ਮਿੰਟ ਵਾਹਿਗੁਰੂ ਗੁਰਮੰਤਰ ਦਾ ਜਾਪ, ਮੂਲ ਮੰਤਰ ਦਾ ਜਾਪ ਤੇ 5 ਮਿੰਟ ਅੰਤਰ ਧਿਆਨ ਹੋ ਕੇ ਬੈਠੋ। ਕੁਛ ਵੀ ਨਹੀਂ ਸੋਚਣਾ, ਆਪਣੇ ਅੰਦਰ ਹੀ ਧਿਆਨ ਧਰਨਾ। ਇਸ ਤਰ੍ਹਾਂ ਹੌਲੀ ਹੌਲੀ ਸਮਾਂ ਵਧਾਉਂਦੇ ਜਾਓ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੋ, ਕਿਰਪਾ ਕਰਦੇ ਨੇ ਪਰਮਾਤਮਾ। ਤੇ ਫਿਰ 5, 5:30 ਵਜੇ ਇਸ਼ਨਾਨ ਪਾਣੀ ਕਰੋ, ਗੁਰਬਾਣੀ ਪੜ੍ਹੋ, ਉਸ ਵਾਹਿਗੁਰੂ ਨਾਲ ਜੁੜੋ। ਜੇ ਤੁਸੀਂ ਪੰਜ ਬਾਣੀਆਂ ਦਾ ਜਾਪ ਨਹੀਂ ਕਰਦੇ, ਸਟਾਰਟਿੰਗ ਦੇ ਵਿੱਚ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ, ਸ੍ਰੀ ਚੌਪਈ ਸਾਹਿਬ ਜੀ ਦੀ ਬਾਣੀ ਦਾ ਜਾਪ ਕਰੋ, ਪ੍ਰੇਮ ਦੇ ਨਾਲ ਬਾਣੀ ਪੜ੍ਹੋ ਤੇ ਪੂਰੇ ਦਿਨ ਵਿੱਚ ਆਪਣੇ ਕੰਮਾਂ ਕਾਰਾਂ ਦੇ ਵਿੱਚ ਵਿਚਰਦੇ ਹੋਏ ਵੀ ਆਪਣਾ ਧਿਆਨ ਆ ਜਿਹੜਾ ਉਹ ਅਕਾਲ ਪੁਰਖ ਦੀ ਯਾਦ ਵਿੱਚ ਰੱਖਣਾ। ਫਿਰ ਦੇਖਿਓ ਹੌਲੀ ਹੌਲੀ ਕਿਰਪਾ ਕਿਵੇਂ ਹੁੰਦੀ ਆ। ਪਰ ਦੁਨੀਆ ਦੇ ਵਿੱਚ ਕਿਸੇ ਦਾ ਬੁਰਾ ਨਹੀਂ ਕਰਨਾ, ਨਾ ਬੁਰਾ ਸੋਚਣਾ, ਫੇਰ ਕੋਈ ਕਿਰਪਾ ਨਹੀਂ ਹੋਣੀ। ਇਹ ਗੱਲ ਯਾਦ ਰੱਖਣੀ ਆ।